ਕਿਸਾਨਾਂ ਦਾ ਅੰਦੋਲਨ ਲਗਾਤਾਰ ਜਾਰੀ ਹੈ। ਕਿਸਾਨ ਦਿੱਲੀ ਵੱਲ ਨੂੰ ਕੂਚ ਕਰ ਰਹੇ ਨੇ, ਲਗਾਤਾਰ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ ਤੇ ਅੱਜ ਕਿਸਾਨ ਅੰਦੋਲਨ ਦਾ ਤੀਜਾ ਦਿਨ ਹੈ। ਜੀ ਹਾਂ, ਤੀਜੇ ਦਿਨ ਵੀ ਦਿੱਲੀ ਵੱਲ ਨੂੰ ਕੂਚ ਕਰਨ ਦੇ ਲਈ ਕਿਸਾਨਾਂ ਦੀਆਂ ਕੋਸ਼ਿਸ਼ਾਂ ਜਾਰੀ ਨੇ। ਉਧਰੋਂ ਪੁਲਿਸ ਵੱਲੋਂ ਵੀ ਉਹਨਾਂ ਨੂੰ ਰੋਕਣ ਦੇ ਪੁਖਤਾ ਇੰਤਜ਼ਾਮ ਕੀਤੇ ਹੋਏ ਨੇ। ਲਗਾਤਾਰ ਇਹਨਾਂ ਦੇ ਵਿੱਚ ਝੜਪਾਂ ਦੀਆਂ ਖਬਰਾਂ ਵੀ ਸਾਹਮਣੇ ਆ ਰਹੀਆਂ ਨੇ। ਪੰਜਾਬ ਤੇ ਹਰਿਆਣਾ ਦੀ ਸ਼ੰਭੂ ਅਤੇ ਖਨੌਰੀ ਸਰਹੱਦ ਤੇ ਕਿਸਾਨਾਂ ਦਾ ਅੰਦੋਲਨ ਜਾਰੀ ਹੈ। ਖਨੌਰੀ ਅਤੇ ਸ਼ੰਭੂ ਬਾਰਡਰ ਉੱਤੇ ਹਾਲਾਤ ਤਣਾਅ ਵਾਲੇ ਬਣੇ ਹੋਏ ਨੇ। ਕਿਸਾਨਾਂ ਨੇ ਅੱਗੇ ਵਧਣ ਦਾ ਯਤਨ ਕੀਤਾ ਤਾਂ haryana police ਨਾਲ ਟਕਰਾਅ ਹੋ ਗਿਆ। ਪੁਲਿਸ ਵੱਲੋਂ ਵੱਡੀ ਗਿਣਤੀ ਵਿੱਚ ਅੱਥਰੂ ਗੈਸ ਦੇ ਗੋਲੇ ਦਾਗੇ ਗਏ। ਕਿਸਾਨ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਗੰਭੀਰ ਹਾਲਤ ਵਿੱਚ ਹਸਪਤਾਲ ਪਹੁੰਚਾਇਆ ਗਿਆ। ਇਸ ਦੌਰਾਨ ਜੇਕਰ ਗੱਲ ਕਰੀਏ ਤਾਂ ਭਾਜਪਾ ਆਗੂ ਮਨਜਿੰਦਰ ਸਿੰਘ ਸਿਰਸਾ ਨੇ ਕਿਸਾਨਾਂ ਵੱਲੋਂ ਸ਼ੁਰੂ ਕੀਤੇ ਅੰਦੋਲਨ ਨੂੰ ਲੈ ਕੇ ਸਵਾਲ ਚੁੱਕੇ ਨੇ। ਜੀ ਹਾਂ, ਉਹਨਾਂ ਨੇ ਅੰਦੋਲਨ ਦੇ ਸਮੇਂ ਨੂੰ ਲੈ ਕੇ ਸਵਾਲ ਚੁੱਕੇ ਨੇ। ਉਹਨਾਂ ਆਖਿਆ ਕਿ ਕੁਝ ਦਿਨਾਂ ਤੱਕ ਲੋਕ ਸਭਾ ਚੋਣਾਂ ਨੂੰ ਲੈ ਕੇ ਚੋਣ ਜ਼ਾਬਤਾ ਲੱਗਣ ਵਾਲਾ ਹੈ। ਇਸ ਸਮੇਂ ਅੰਦੋਲਨ ਸ਼ੁਰੂ ਕਰਨਾ ਸੋਚਣ ਨੂੰ ਮਜਬੂਰ ਕਰਦਾ ਹੈ। ਇਸ ਬਾਰੇ ਵਿਚਾਰ ਕਰਨ ਦੀ ਲੋੜ ਹੈ, ਉਹਨਾਂ ਆਖਿਆ। ਉਹਨਾਂ ਆਖਿਆ ਕਿ ਕਾਂਗਰਸ ਸਿਆਸਤ ਕਰ ਰਹੀ ਹੈ, ਯਾਨੀ ਕਿ ਕੱਲ ਜੋ ਬੀਤੇ ਦਿਨ ਰਾਹੁਲ ਗਾਂਧੀ ਹੁਣਾਂ ਵੱਲੋਂ ਕਿਸਾਨਾਂ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਸੀ, ਉਸ ਨੂੰ ਲੈ ਕੇ ਉਹਨਾਂ ਨੇ ਸਵਾਲ ਚੁੱਕੇ ਨੇ। ਉਹਨਾਂ ਕਿਹਾ ਕਿ ਸਿਆਸੀ ਲੋਕ ਇਸ ਦਾ ਲਾਹਾ ਲੈਣ ਦੀ ਤਾਕ ਦੇ ਵਿੱਚ ਨੇ। ਕੀ ਕੁਝ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
ਇਹ ਵੀਡੀਓ ਮੈਂ ਖਾਸ ਤੌਰ ਤੇ ਆਪਣੇ ਕਿਸਾਨ ਵੀਰਾਂ ਵਾਸਤੇ ਔਰ ਕਿਸਾਨ ਜਥੇਬੰਦੀਆਂ ਵਾਸਤੇ ਬਣਾ ਰਿਹਾ ਔਰ ਇਹ ਖਾਸ ਤੌਰ ਤੇ ਇਸ ਕਰਕੇ ਕਿਉਂਕਿ ਜਿਹੜਾ ਇਸ ਵੇਲੇ ਪ੍ਰੋਟੈਸਟ ਚੱਲ ਰਿਹਾ ਹੈ, ਸੰਘਰਸ਼ ਚੱਲ ਰਿਹਾ ਹੈ, ਉਹਦੇ ਨਿਮਿਤ ਤੇ ਬਣਾ ਰਿਹਾ। ਕਿਸਾਨੀ ਸੰਘਰਸ਼ 3 ਸਾਲ ਪਹਿਲਾਂ ਵੀ ਚੱਲਿਆ ਔਰ ਮੈਂ ਵੀ ਉਸ ਦਾ ਹਿੱਸਾ ਸੀ, ਅਗਲੀ ਕਤਾਰ 'ਚ ਖਲੋ ਕੇ ਇਸ ਲੜਾਈ ਨੂੰ ਲੜਿਆ ਔਰ ਤੁਹਾਡੀ ਬਹੁਤ ਵੱਡੀ ਜਿੱਤ ਵੀ ਹੋਈ। ਅੱਜ ਮੈਂ ਮਨਜਿੰਦਰ ਸਿੰਘ ਸਿਰਸਾ ਇੱਕ ਬੀਜੇਪੀ ਪਾਰਟੀ ਦੇ ਅੰਦਰ ਪਾਰਟੀ ਦਾ ਅਹੁਦੇਦਾਰ ਹਾਂ। ਮੈਂ ਜ਼ਰੂਰ ਕਲੈਰੀਫਾਈ ਕਰਨਾ ਚਾਹੁੰਦਾ ਕਿ ਮੈਂ ਬੀਜੇਪੀ ਦਾ ਅਹੁਦੇਦਾਰ ਹਾਂ, ਪਰ ਮੇਰਾ ਇਹ ਇੱਕ ਕਿਸਾਨ ਹੋਣ ਦੇ ਨਾਤੇ, ਇੱਕ ਸਿੱਖ ਹੋਣ ਦੇ ਨਾਤੇ ਮੈਂ ਤੁਹਾਡੇ ਚਰਨਾਂ 'ਚ ਇੱਕ ਦੋ ਜ਼ਰੂਰ ਬੇਨਤੀਆਂ ਕਰਨਾ ਚਾਹੁੰਦਾ। ਜੋ ਇਸ ਵੇਲੇ ਇਹ ਸੰਘਰਸ਼ ਵਿੱਢਿਆ ਗਿਆ ਹੈ, ਇਹਦੀ ਟਾਈਮਿੰਗ ਤੇ ਤੁਸੀਂ ਜ਼ਰੂਰ ਵਿਚਾਰ ਕਰੋ। ਹੋਰ 10 ਦਿਨ ਬਾਅਦ ਇਲੈਕਸ਼ਨ ਡਿਕਲੇਅਰ ਹੋ ਜਾਣੀ ਹੈ। ਤੁਹਾਨੂੰ ਪਤਾ ਫਰਵਰੀ ਐਂਡ ਅੰਦਰ ਇਲੈਕਸ਼ਨ the code of conduct ਲੱਗ ਜਾਣਾ ਔਰ ਇਹਦਾ ਲਾਹਾ ਜਿਹੜਾ ਹੈ ਰਾਜਸੀ ਪਾਰਟੀਆਂ ਲੈਣ ਦੀਆਂ ਭਰਪੂਰ ਕੋਸ਼ਿਸ਼ ਕਰ ਰਹੀਆਂ ਨੇ। ਕੁਝ ਪਾਰਟੀਆਂ ਦੇ ਨੁਮਾਇੰਦੇ, ਮੈਂ ਕੱਲ ਦੇਖ ਰਿਹਾ ਸੀਗਾ, ਕਾਂਗਰਸ ਦੇ ਪ੍ਰਧਾਨ ਰਾਹੁਲ ਗਾਂਧੀ ਜੀ ਨਾਲ ਫੋਨ ਤੇ ਗੱਲ ਕਰਾ ਰਹੇ ਸੀ ਕਿਸਾਨ ਜਿਹਨੂੰ ਸੱਟਾਂ ਲੱਗੀਆਂ ਨੇ, ਔਰ ਹੁਣ ਉਹ ਕਹਿ ਰਹੇ ਸੀ ਜੀ ਬਹੁਤ ਮੈਂ ਤੁਹਾਡੇ ਨਾਲ ਖੜਾ ਹਾਂ। ਪਰ ਇਹੀ ਸਰਕਾਰ 10 ਸਾਲ ਹੁਣ ਰਹੀ ਆ ਔਰ ਪਹਿਲਾਂ ਵੀ 60 ਸਾਲ ਤੱਕ ਰਹੀ ਹੈ, 50 ਸਾਲ ਤੱਕ, ਪਰ ਸਵਾਮੀਨਾਥਨ ਦੀ ਰਿਪੋਰਟ ਇਹ ਸਰਕਾਰ ਨੇ ਕਦੀ ਲਾਗੂ ਨਹੀਂ ਕੀਤੀ। ਅੱਜ ਇਹ ਸਰਕਾਰ ਦੇ ਖਿਲਾਫ ਨੇ ਕਿਉਂਕਿ ਆਪੋਜੀਸ਼ਨ ਆ, ਹੁਣ ਇਹ ਕਿਸਾਨਾਂ ਦੇ ਹਮਦਰਦੀ ਬਣਦੇ ਪਏ ਨੇ। ਔਰ ਇਹੀ ਗੱਲ ਜਿਹੜੀ ਉੱਥੋਂ ਦੀ ਮੌਜੂਦਾ ਸਰਕਾਰ ਆ ਭਗਵੰਤ ਮਾਨ ਜੀ ਦੀ, ਉਹਨਾਂ ਦਾ ਵੀ ਇਹੀ ਰੋਲ ਆ। ਉਹ ਵੀ ਵਾਅਦਾ ਕਰਕੇ ਆਏ ਸੀ ਅਸੀਂ ਕਿਸਾਨਾਂ ਦੇ ਕਰਜ਼ੇ ਮਾਫ ਕਰਾਂਗੇ, ਹੁਣ ਡਾਂਗਾਂ ਨਾਲ ਕੁੱਟਦੇ ਪਏ ਨੇ ਕਿਉਂਕਿ ਰਾਜਸੀ ਹੋ ਰਾਜਨੀਤੀ ਹੋ ਰਹੀ ਹੈ। ਮੈਂ ਕਿਸਾਨ ਜਥੇਬੰਦੀਆਂ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ ਹਾਂ, ਅੱਗੇ ਵੀ ਤੁਸੀਂ ਬਹੁਤ ਵੱਡੀ ਜਿੱਤ ਹਾਸਲ ਕੀਤੀ, ਪਰ ਤੁਸੀਂ ਹੁਣ ਆਪਣੀ ਟਾਈਮਿੰਗ ਤੇ ਜ਼ਰੂਰ ਵਿਚਾਰ ਕਰੋ। 10 ਦਿਨ ਬਾਅਦ ਜਦੋਂ ਕੋਡ ਆਫ ਕੰਡਕਟ ਲੱਗ ਜਾਊਗਾ, ਉਹ ਤੋਂ ਬਾਅਦ ਨਾ ਤੇ ਸਰਕਾਰ ਦੀ ਕੋਈ ਗੱਲ ਰਹਿ ਜੂਗੀ, ਇਲੈਕਸ਼ਨ ਕਮਿਸ਼ਨ ਦੇ ਹੱਥ 'ਚ ਆਊਗਾ ਔਰ ਲਾਅ ਐਂਡ ਆਰਡਰ ਦੇ ਮੁਤਾਬਕ ਤੁਹਾਨੂੰ ਕੁਝ ਕਰ ਵੀ ਨਹੀਂ ਸਕੋਗੇ ਔਰ ਇਹਦਾ ਨੁਕਸਾਨ ਕਮਿਊਨਿਟੀ ਨੂੰ ਜ਼ਿਆਦਾ ਹੋਊਗਾ ਬਜਾਏ ਲਾਭ ਦੇ। ਇਹਦਾ ਅੱਜ ਨੁਕਸਾਨ ਕੀ ਹੋ ਰਿਹਾ ਹੈ? ਇੱਕ ਸੰਦੇਸ਼ ਜਾ ਰਿਹਾ ਹੈ ਕਿ ਜਿਵੇਂ ਇਹ ਸਿੱਖਾਂ ਦਾ ਜਿਹੜਾ ਹੈ ਇਹ ਕੇਵਲ ਸੰਘਰਸ਼ ਆ ਔਰ ਇਹ ਸਰਕਾਰ ਦੇ ਖਿਲਾਫ, ਸਰਕਾਰ ਸਿੱਖਾਂ ਦੇ ਖਿਲਾਫ, ਇਹ ਇਸ ਤਰ੍ਹਾਂ ਦਾ ਇੱਕ ਮਾਹੌਲ ਸਿਰਜਣ ਦੀ ਲੋਕ ਕੋਸ਼ਿਸ਼ ਕਰਦੇ ਪਏ ਨੇ ਜਿਹੜੇ ਸ਼ਰਾਰਤੀ ਲੋਕ ਨੇ ਔਰ ਕਿਸਾਨ ਜਥੇਬੰਦੀਆਂ ਦੀ ਇਸ ਸੰਘਰਸ਼ ਦੀ ਲਾਹਾ ਚੁੱਕਦੀਆਂ ਪਈਆਂ ਨੇ ਰਾਜਸੀ ਪਾਰਟੀਆਂ। ਸ਼ਰਾਰਤੀ ਲੋਕ ਅਲੱਗ-ਅਲੱਗ ਤਰ੍ਹਾਂ ਦੀ ਸੋਸ਼ਲ ਮੀਡੀਆ ਤੇ ਵੀਡੀਓ ਪਾ ਰਹੇ ਨੇ, ਅਲੱਗ-ਅਲੱਗ ਕਿਸਮ ਨਾਲ ਟਿੱਚਰਾਂ ਵੀ ਕਰਦੇ ਪਏ ਨੇ ਕਿਸਾਨਾਂ ਨੂੰ, ਜਿਹਦਾ ਅਲਟੀਮੇਟਲੀ ਕਮਿਊਨਿਟੀ ਨੂੰ ਵੀ ਲਾਸ ਹੋ ਰਿਹਾ। ਮੈਂ ਤੁਹਾਡੇ ਚਰਨਾਂ ਜ਼ਰੂਰ ਇਹ ਬੇਨਤੀ ਕਰਦਾ ਹਾਂ, ਇਸ ਤੇ ਤੁਸੀਂ ਜ਼ਰੂਰ ਵਿਚਾਰ ਕਰੋ, ਕਰ ਵੀ ਰਹੇ ਹੋਗੇ, ਤੁਸੀਂ ਜ਼ਿਆਦਾ ਸੂਝਵਾਨ ਜੇ, ਔਰ ਸਰਕਾਰ ਨਾਲ ਜਿਹੜੀ ਤੁਹਾਡੀ ਗੱਲਬਾਤ ਆ ਉਸ ਦੇ ਉੱਤੇ ਆਪਣੀ ਗੱਲ ਨੂੰ ਰੱਖੋ ਔਰ ਇਹ ਜਿਹੜੀ ਗੱਲਬਾਤ ਨੂੰ ਟੁੱਟੇ ਨਾ, ਇਹਨੂੰ ਕਨਫਰੰਟੇਸ਼ਨ ਦਾ ਰਸਤਾ ਨਾ ਆਵੇ, ਲੜਾਈ ਝਗੜੇ ਦਾ ਰਸਤਾ ਨਾ ਲਵੇ। ਇਹਦੇ ਵਾਸਤੇ ਤੁਸੀਂ ਜਿੰਨਾ ਵੀ ਤੁਹਾਡੀਆਂ ਮੰਗਾਂ ਨੇ, ਸਰਕਾਰ ਨਾਲ ਬੈਠ ਕੇ ਲਗਾਤਾਰ ਹੋਰ ਗੱਲ ਕੀਤੀ ਜਾ ਸਕਦੀ ਆ। ਔਰ ਮੋਦੀ ਜੀ ਨੇ, ਕੋਈ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਿਸਾਨਾਂ ਦੇ ਅੱਗੇ ਵੀ ਬਿੱਲ ਦੀ ਗੱਲ ਆਈ ਤਾਂ ਦੋਵੇਂ ਹੱਥ ਬੰਨ੍ਹ ਕੇ ਮਾਫੀ ਮੰਗ ਕੇ ਬਿੱਲ ਵੀ ਵਾਪਸ ਲਏ, ਕਾਨੂੰਨ ਵੀ ਵਾਪਸ ਲਏ ਔਰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਨਿਮਿਤ ਮੁੱਖ ਰੱਖਦੇ ਹੋਏ ਲਏ। ਸੋ ਇਸ ਤਰ੍ਹਾਂ ਇਸ ਮਾਹੌਲ ਨੂੰ ਜਿਹੜਾ ਆਪਾਂ ਨੂੰ ਜ਼ਰੂਰ ਚਿੰਤਾ ਕਰਨੀ ਚਾਹੀਦੀ ਆ। ਜੇਕਰ ਕਿਸਾਨ ਨਿਧੀ ਦੀ ਆਪਾਂ ਗੱਲ ਕਰੀਏ ਜਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਦੀ ਗੱਲ ਕਰੀਏ, ਜਿਸ ਤਰੀਕੇ ਗੁਰੂ ਤੇਗ ਬਹਾਦਰ ਜੀ ਦੀ ਗੱਲ ਕਰੀਏ, ਲਾਲ ਕਿਲੇ ਤੇ ਪ੍ਰਕਾਸ਼ ਪੁਰਬ ਮਨਾਉਣਾ ਹੋਵੇ ਜਾਂ ਉਹਨਾਂ ਦਾ ਦਿਨ ਪੂਰੀ ਦੁਨੀਆ ਦੇ ਅੰਦਰ, ਇਸ ਵੇਲੇ ਦੇਸ਼ ਦੇ ਅੰਦਰ ਬਾਲ ਦਿਵਸ ਮਨਾਇਆ ਜਾ ਰਿਹਾ ਸਾਹਿਬਜ਼ਾਦੇ ਨੂੰ ਸਮਰਪਿਤ ਕਰਕੇ, ਇਹ ਚੀਜ਼ਾਂ ਜਿਹੜੀਆਂ ਨੇ ਇਹ ਸਾਰੀਆਂ ਦੇ ਅੰਦਰ ਇੱਕ ਸੰਦੇਸ਼ ਫਿਰ ਇਹ ਜਾਂਦਾ ਕਿ ਸਿਰਫ ਅਸੀਂ ਕਨਫਰੰਟੇਸ਼ਨ ਦਾ ਰਾਹ ਅਡਾਪਟ ਕਰਨਾ ਚਾਹੁੰਦੇ ਹਾਂ। ਸ਼ਰਾਰਤੀ ਲੋਕ ਇਹਦੇ ਅੰਦਰ ਕੁੱਦ ਜਾਂਦੇ ਨੇ ਔਰ ਨੁਕਸਾਨ ਸਾਡੀ ਕਮਿਊਨਿਟੀ ਦਾ ਹੋਊ।
Subscribe to One India channel and never miss an update.